ਸਤਿ ਸ੍ਰੀ ਅਕਾਲ ਦੋਸਤੋ, ਚੋਣਾਂ ਬਿਲਕੁਲ ਸ਼ਾਂਤੀਪੂਰਵਕ ਨਿਬੜ ਚੁੱਕੀਆਂ ਨੇ ਤੇ ਨਤੀਜਾ ਵੀ ਚਾਰ ਜੂਨ ਨੂੰ ਆ ਹੀ ਜਾਣਾ ਹੈ। ਉੱਥੇ ਹੀ ਇਸ ਸਮੇਂ ਅਤੇ ਚੋਣਾਂ ਵਾਲੇ ਦਿਨ ਠੀਕ ਸਵੇਰੇ ਤੋਂ ਬਹੁਤ ਕੁਝ ਅਜਿਹਾ ਹੋਇਆ ਕਿ ਜਿਸ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ। ਬਹੁਤ ਲੋਕ ਇਸ ਗੱਲ ਨੂੰ, ਸੱਚਾਈ ਨੂੰ ਸਮਝ ਗਏ, ਪਰ ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਉੱਠੇ। ਹਾਲਾਂਕਿ ਇਹ ਕੁਝ ਸਾਜ਼ਿਸ਼ਾਂ ਉਸ ਸਮੇਂ ਤੋਂ ਸ਼ੁਰੂ ਹੋਈਆਂ ਜਦੋਂ ਤੋਂ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਆਏ, ਖਡੂਰ ਸਾਹਿਬ ਚੋਣਾਂ ਦੇ ਵਿੱਚ ਆਏ, ਚੋਣਾਂ ਦੇ ਵਿੱਚ ਖੜ੍ਹੇ ਹੋਏ। ਦੱਸ ਦਈਏ ਕਿ ਜਿੱਥੇ ਭਾਈ ਅਵਤਾਰ ਸਿੰਘ ਖੰਡਾ ਦੀ ਮਾਤਾ ਦੀ ਇੱਕ ਵੀਡੀਓ ਵਾਇਰਲ ਹੋਈ, ਉੱਥੇ ਹੀ ਪੱਪਲਪ੍ਰੀਤ ਸਿੰਘ ਤੇ ਵੀ ਕੁਝ ਇਲਜ਼ਾਮ ਲੱਗੇ ਨੇ ਤੇ ਉੱਥੇ ਹੀ ਹਰ ਦਿਨ ਕੋਈ ਨਾ ਕੋਈ ਅਜਿਹੀ ਪੋਸਟ ਸਾਹਮਣੇ ਆਉਂਦੀ ਰਹੀ ਹੈ। ਇੱਕ ਜੂਨ ਨੂੰ ਜਿਸ ਦਿਨ ਵੋਟਾਂ ਪੈਣੀਆਂ ਸਨ, ਉਸ ਦਿਨ ਨੂੰ ਸਵੇਰੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਮ ਤੇ ਕੁਝ ਪੋਸਟਾਂ ਸ਼ੇਅਰ ਕੀਤੀਆਂ ਗਈਆਂ, ਜਿਸ ਦੇ ਵਿੱਚ ਲਿਖਿਆ ਗਿਆ ਕਿ ਜੇਕਰ ਉਹ ਜਿੱਤਦੇ ਨੇ ਤਾਂ ਉਹ ਆਪਣੇ ਹਲਕੇ ਜਾਣੀ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਮੀਟ ਦੀਆਂ ਦੁਕਾਨਾਂ ਬੰਦ ਕਰਵਾ ਦੇਣਗੇ, ਬਿਊਟੀ ਪਾਰਲਰ ਬੰਦ ਕਰਵਾ ਦੇਣਗੇ। ਇਸ ਦੇ ਕਰਕੇ ਕਾਫੀ ਵਪਾਰੀਆਂ ਦੇ ਵਿੱਚ ਸਹਿਮ ਦਾ ਵੀ ਮਾਹੌਲ ਰਿਹਾ। ਹਾਲਾਂਕਿ ਭਾਈ ਅਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਇਸ ਗੱਲ ਦਾ ਖੰਡਨ ਕੀਤਾ ਗਿਆ। ਤੇ ਦੋਸਤੋ, ਹੁਣ ਇਸ ਮਾਮਲੇ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਟੀਮ ਦੇ ਮੈਂਬਰ ਅਤੇ ਉਹਨਾਂ ਦੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਐਡਵੋਕੇਟ ਇਮਾਨ ਸਿੰਘ ਖਾਰਾ ਨੇ ਕੁਝ ਵੱਡੇ ਹੈਰਾਨੀਜਨਕ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਕਿ ਉਹਨਾਂ ਨੇ ਸੱਚ ਦੱਸਿਆ ਅਤੇ ਤੱਥਾਂ ਦੇ ਆਧਾਰ ਤੇ ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਨੇ ਜੋ ਕਿ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਉੱਠ ਰਹੇ ਨੇ। ਆਖਰ ਕੀ ਹੈ ਇਹ ਪੂਰਾ ਮਾਮਲਾ ਅਤੇ ਕਿੱਥੋਂ ਇਹ ਸ਼ੁਰੂ ਹੋਇਆ ਅਤੇ ਕੌਣ ਇਸ ਸਾਜ਼ਿਸ਼ ਦੇ ਪਿੱਛੇ ਹੈ, ਇਹ ਸਾਰੀ ਗੱਲਬਾਤ ਨੂੰ ਦਿਖਾਉਣ ਦੇ ਲਈ ਤੁਹਾਨੂੰ ਲੈ ਚੱਲਦੇ ਹਾਂ ਇਮਾਨ ਸਿੰਘ ਖਾਰਾ ਵੱਲੋਂ ਕੀਤੇ ਗਏ ਇਹਨਾਂ ਖੁਲਾਸਿਆਂ ਵੱਲ। ਦੱਸ ਦਈਏ ਕਿ ਇਮਾਨ ਸਿੰਘ ਖਾਰਾ ਨੇ ਦੱਸਿਆ ਕਿ ਜੋ ਦਿਲ ਟੁੱਟਿਆ ਸੀ ਇਹਨਾਂ ਗੱਲਾਂ ਕਰਕੇ, ਉਹਦੇ ਪਿੱਛੇ ਅਸਲ ਸੱਚ ਇਹ ਹੈ ਕਿ ਜੋ ਕੁਝ ਲੋਕਾਂ ਵੱਲੋਂ ਸਾਜ਼ਿਸ਼ ਕੀਤੀ ਗਈ ਹੈ। ਕੀ ਇਹ ਪੂਰਾ ਮਾਮਲਾ, ਉਹ ਤੁਹਾਨੂੰ ਦਿਖਾਉਂਦੇ ਹਾਂ, ਕਿਸ ਗੱਲ ਕਰਕੇ ਉਹ ਨਿਰਾਸ਼ ਹੋਏ, ਕਿਸ ਗੱਲ ਦਾ ਉਹਨਾਂ ਨੇ ਖੁਲਾਸਾ ਕੀਤਾ, ਉਹ ਦੇਖੋ। ਤੇ ਇਸ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ, ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਤੇ ਹੋਰ ਖਬਰਾਂ ਦੇ ਲਈ ਤੁਸੀਂ ਬਣੇ ਰਹਿਣਾ unlimited Gyan ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬੜੇ ਦੁਖੀ ਹਿਰਦੇ ਦੇ ਨਾਲ ਇੱਕ ਬੜੀ ਨਮੋਸ਼ੀ ਵਾਲੀ ਗੱਲ ਜੋ ਸਾਂਝੀ ਕਰਨ ਲੱਗਿਆ ਹਾਂ ਕਿ ਕਿਵੇਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਅਮਰ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੀ ਜੋ ਲਾਸਾਨੀ ਸ਼ਹਾਦਤ ਹੈ, ਜਿਸ ਨੂੰ ਸਾਡੇ ਸਾਰਿਆਂ ਦਾ ਜੋ ਸਿਜਦਾ ਹੈ, ਸੀਸ ਝੁਕਦਾ ਹੈ, ਉਸ ਦੇ ਉੱਪਰ ਆਪਦੀਆਂ ਸਿਆਸੀ ਰੋਟੀਆਂ ਸੇਕਦਿਆਂ ਹੋਇਆਂ ਜੋ ਭਾਈ ਅਮ੍ਰਿਤਪਾਲ ਸਿੰਘ ਨੂੰ, ਮੈਨੂੰ ਐਡਵੋਕੇਟ ਇਮਾਨ ਸਿੰਘ ਖਾਰਾ ਨੂੰ, ਭਾਈ ਪੱਪਲਪ੍ਰੀਤ ਸਿੰਘ ਨੂੰ ਅਤੇ ਜੋ ਸਰਦਾਰ ਬਲਜੀਤ ਸਿੰਘ ਉਰਫ ਚਾਚਾ ਬਘੇਲ ਸਿੰਘ ਨੇ, ਉਹਨਾਂ ਨੂੰ ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਇੱਕ ਤਰੀਕੇ ਦੇ ਨਾਲ ਵਿਰੁੱਧ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਜਿਵੇਂ ਕਿ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਹੀ ਜੋ ਕਾਂਗਰਸ ਦੇ ਪ੍ਰਧਾਨ ਨੇ, ਜੋ ਬਠਿੰਡਾ ਤੋਂ ਕਾਂਗਰਸ ਦੇ mp ਦੇ ਉਮੀਦਵਾਰ ਨੇ, ਜੋ ਜਲੰਧਰ ਤੋਂ ਕਾਂਗਰਸ ਦੇ ਜੋ mp ਦੇ ਉਮੀਦਵਾਰ ਨੇ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਤੇ ਚਾਨਣਾ ਪਾਇਆ ਹੈ ਕਿ ਕਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਏ ਆਈ ਟੈਕਨੀਕ ਦਾ ਯੂਜ਼ ਕਰਕੇ ਜੋ ਕੁਝ ਫੇਕ ਆਡੀਓ, ਫੇਕ ਫੇਸਬੁੱਕ ਪੋਸਟਾਂ ਅਤੇ ਕੁਝ ਝੂਠੀਆਂ ਵੀਡੀਓ ਤਿਆਰ ਕਰਕੇ ਜੋ ਪੰਜਾਬ ਵਾਸੀਆਂ ਨੂੰ ਇੱਕ ਤਰੀਕੇ ਦੇ ਨਾਲ ਭੰਬਲ ਭੂਸੇ ਦੇ ਵਿੱਚ ਪਾਉਣ ਦੀ ਜੋ ਪੁਰਜੋਰ ਕੋਸ਼ਿਸ਼ ਕੀਤੀ ਗਈ ਹੈ, ਤੇ ਉਹੀਓ ਕੁਝ ਸਾਡੇ ਨਾਲ ਹੋ ਰਿਹਾ ਹੈ ਵੀ ਕੁਝ ਫੇਕ ਆਡੀਓਜ਼ ਹੋ ਗਈਆਂ, ਫੇਕ ਵੀਡੀਓਜ਼ ਹੋ ਗਈਆਂ, ਫੇਕ ਫੇਸਬੁੱਕਾਂ ਦੇ ਪੋਸਟਾਂ ਦੇ ਆਧਾਰ ਤੇ ਇੱਕ ਬਿਰਤਾਂਤ ਖੜਾ ਕਰਨ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਨੇ, ਉਹਨਾਂ ਦਾ ਬੜਾ ਜ਼ਿਆਦਾ ਸਤਿਕਾਰ ਸੀ, ਹੈ ਤੇ ਹਮੇਸ਼ਾ ਰਹੇਗਾ। ਕੌਮ ਦੇ ਵਿੱਚ, ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵਿੱਚ ਬੜਾ ਜ਼ਿਆਦਾ ਉਹਨਾਂ ਦਾ ਇੱਕ ਯੋਗਦਾਨ ਹੈ। ਮੈਨੂੰ ਯਾਦ ਹੈ ਜਦੋਂ ਪਿਛਲੇ ਸਾਲ ਬਾਰਾਂ ਜਾਂ ਚੌਦਾਂ ਅਪ੍ਰੈਲ ਨੂੰ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨੂੰ ਪੰਜਾਬ ਪੁਲਿਸ ਦੇ ਇਸ਼ਾਰਿਆਂ ਦੇ ਉੱਪਰ ਜੋ ਪੰਜਾਬ ਸਰਕਾਰ ਵੱਲੋਂ ਹਿਰਾਸਤ ਵਿੱਚ ਲਿਆ ਗਿਆ ਸੀ, ਤਾਂ ਉਦੋਂ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਨਾਲ ਜੋ ਉਹਨਾਂ ਨਾਲ ਗੱਲਬਾਤ ਹੋਈ ਸੀ, ਤਾਂ ਉਹਨਾਂ ਨੇ ਇੱਕ ਬਾਹਰੋਂ ਸਾਈਨ ਕਰਕੇ ਮੈਨੂੰ ਇੱਕ ਵਕਾਲਤਨਾਮਾ ਵੀ ਭੇਜਿਆ ਸੀ ਤਾਂ ਕਿ ਉਹਨਾਂ ਦੇ ਜੋ ਮਾਤਾ ਜੀ ਦੇ ਲਈ ਜੋ ਕਾਨੂੰਨੀ ਚਾਰਾਜੋਈ ਹੈ, ਪੈਰਵੀ ਹੈ, ਹੇਬੀਅਸ ਕਾਰਪਸ ਦੀ ਰਿਟ ਪਾ ਕੇ ਇੱਕ ਕੋਈ ਐਸਪੀ ਨੇ ਭੱਟੀ ਮੈਡਮ, ਉਹਨਾਂ ਨੇ ਹਿਰਾਸਤ ਦੇ ਵਿੱਚ ਉੱਥੇ ਥਾਣੇ ਵਿੱਚ ਰੱਖਿਆ ਸੀ ਕਿ ਕਿਵੇਂ ਉੱਥੇ ਜੋ ਇੱਕ ਹੇਬੀਅਸ ਕਾਰਪਸ ਦੀ ਰਿਟ ਦਾਇਰ ਕਰਕੇ ਤੇ ਉਹਨਾਂ ਨੂੰ ਜੋ ਰਿਹਾਅ ਕਰਾਇਆ ਜਾ ਸਕੇ। ਉਸ ਤੋਂ ਬਾਅਦ ਵੀ ਚਲੋ ਉਹ ਜੋ ਕੋਈ ਕਾਨੂੰਨੀ ਕਿਸੇ ਪੱਖ ਤੋਂ ਉਹਨਾਂ ਨੂੰ ਜੋ ਐਡਵਾਈਸ ਦੀ ਲੋੜ ਹੁੰਦੀ ਸੀ ਤਾਂ ਉਹ ਸਮੇਂ ਸਿਰ ਜੋ ਗੱਲਬਾਤ ਕਰਕੇ ਵੀ ਪੁੱਛ ਲੈਂਦੇ ਹੁੰਦੇ ਸੀ। ਤਾਂ ਉਹ ਸਾਰਾ ਕੁਝ ਹੀ ਹੁਣ ਇੱਕ ਤਰੀਕੇ ਦੇ ਨਾਲ ਫੋਨ ਦੇ ਵਿੱਚ, WhatsApp ਦੇ ਵਿੱਚ ਮੌਜੂਦ ਹੈ। ਮੈਨੂੰ ਯਾਦ ਹੈ ਉਹਨਾਂ ਦੀ ਸ਼ਹਾਦਤ ਤੋਂ ਵੀਹ ਕੁ ਦਿਨ ਪਹਿਲਾਂ ਉਹਨਾਂ ਨੇ ਮੈਨੂੰ WhatsApp ਤੇ ਜੋ ਤੇਈ ਮਈ ਦੋ ਹਜ਼ਾਰ ਤੇਈ ਨੂੰ ਮੇਰੇ ਜਨਮ ਦਿਨ ਤੇ ਉਹਨਾਂ ਨੇ ਜੋ ਸ਼ੁਭਕਾਮਨਾਵਾਂ ਵੀ ਘੱਲੀਆਂ ਸਨ। ਤੇ ਜੋ ਭਾਈ ਪੱਪਲਪ੍ਰੀਤ ਸਿੰਘ ਨਾਲ ਅਤੇ ਭਾਈ ਅਮ੍ਰਿਤਪਾਲ ਸਿੰਘ ਹੋਰਾਂ ਨਾਲ ਵੀ ਉਹਨਾਂ ਦਾ ਬੜਾ ਜ਼ਿਆਦਾ ਇੱਕ ਗਹਿਰਾ ਪ੍ਰੇਮ ਭਰਿਆ ਰਿਸ਼ਤਾ ਸੀ। ਮੈਨੂੰ ਯਾਦ ਹੈ ਵੀ ਜਦੋਂ ਉਹਨਾਂ ਦੀ ਸ਼ਹਾਦਤ ਹੋਈ ਤਾਂ ਉਸ ਤੋਂ ਬਾਅਦ ਕਿਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੰਨੇ ਉੱਥੇ ਸਿੰਘ ਨੇ, ਉਹਨਾਂ ਵੱਲੋਂ ਜੋ ਅਖੰਡ ਪਾਠ ਸਾਹਿਬ ਨੇ ਪਾਠ ਨੇ ਉਹ ਸੰਪੂਰਨ ਕੀਤੇ ਗਏ। ਬੜੇ ਜ਼ਿਆਦਾ ਵੈਰਾਗ ਵਿੱਚ ਆ ਗਏ ਸੀ ਉਹ ਸਾਰੇ ਤੇ ਉਹਨਾਂ ਦਾ ਬੜਾ ਸਤਿਕਾਰ ਸੀ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਲਈ। ਤੇ ਇਸ ਸਮੇਂ ਜੋ ਇਹਨਾਂ fake audio, fake video, fake ਪੋਸਟਾਂ ਦੁਆਰਾ ਇੱਕ ਜੋ ਬੜੇ ਜੁਝਾਰੂ ਯੋਧੇ ਨੇ ਭਾਈ ਪੱਪਲਪ੍ਰੀਤ ਸਿੰਘ, ਜਿਨ੍ਹਾਂ ਦਾ ਪਿਛਲਾ ਦਸ ਬਾਰਾਂ ਸਾਲਾਂ ਦਾ ਇਤਿਹਾਸ ਦੱਸਦਾ ਹੈ ਵੀ ਕਿਵੇਂ ਉਹਨਾਂ ਨੇ ਕੌਮ ਦੇ ਲਈ ਜੇਲ੍ਹ ਕੱਟੀ ਹੈ, ਕਿਵੇਂ ਉਹਨਾਂ ਨੇ ਯੂਏਪੀਏ ਲੱਗੀ ਜੋ ਕੌਮੀ ਕਾਰਜਾਂ ਦੇ ਵਿੱਚ ਯੂਏਪੀਏ ਅਧੀਨ ਜੇਲ੍ਹ 'ਚ ਰਹੇ, ਤਿੰਨ ਸੌ ਸੱਤ ਉਹਨਾਂ ਤੇ ਲੱਗੀ ਕਿਉਂਕਿ ਉਹਨਾਂ ਨੇ ਨਸ਼ਾ ਤਸਕਰਾਂ ਦਾ ਵਿਰੋਧ ਕੀਤਾ, ਆਪਦੇ ਮਜੀਠੇ ਹਲਕੇ ਦੇ ਵਿੱਚ ਨਸ਼ਾ ਮੁਕਤੀ ਦੇ ਲਈ ਉਹਨਾਂ ਨੇ ਲਹਿਰ ਚਲਾਈ, ਤਾਂ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇੱਕ ਇਹ ਸਾਰਾ ਕੁਝ ਇੱਕ ਝੂਠਾ, ਇੱਕ ਝੂਠੇ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਕੇ ਇੱਥੇ ਬੜੀ ਮਾੜੀ ਗੱਲ ਹੈ ਉਹਨਾਂ ਸ਼ਰਾਰਤੀ ਅਨਸਰਾਂ ਦੀ ਵੀ ਜੋ ਸ਼ਹੀਦਾਂ ਦੇ ਪਰਿਵਾਰ ਨੇ, ਜੋ ਸ਼ਹੀਦ ਭਾਈ ਅਵਤਾਰ ਸਿੰਘ ਜੀ ਖੰਡਾ ਹੋਰਾਂ ਦੇ ਸਤਿਕਾਰਯੋਗ ਮਾਤਾ ਜੀ ਨੇ, ਉਹਨਾਂ ਨੂੰ ਵੀ ਇਹ ਝੂਠੀਆਂ ਆਡੀਓ, ਇਹ ਫੇਕ ਵੀਡੀਓ, ਫੇਕ ਫੇਸਬੁੱਕ ਪੋਸਟਾਂ ਤਿਆਰ ਕਰਕੇ ਜੋ ਇੱਕ ਤਰੀਕੇ ਦੇ ਨਾਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੋ ਸਕਦਾ ਹੈ ਕੌਮ ਦੇ ਅੱਗੇ ਇਹੋ ਜਿਹੀਆਂ ਫੇਕ ਫਿਰ ਤੋਂ ਆਡੀਓ, ਵੀਡੀਓ ਜਾਂ ਪੋਸਟਾਂ ਪੇਸ਼ ਕੀਤੀਆਂ ਜਾਣ, ਪਰ ਕੌਮ ਬੜੀ ਸਮਰੱਥ ਹੈ ਜੋ ਬੜਾ ਆਪਾਂ ਸਾਰਿਆਂ ਨੇ ਇੱਕ ਸੂਝਵਾਨ ਤਰੀਕੇ ਦੇ ਨਾਲ ਇਸ ਚੀਜ਼ ਨੂੰ ਦੇਖਣਾ ਹੈ ਵੀ ਇੱਕ ਪਾਸੇ ਤਾਂ ਧਿਆਨ ਸਿੰਘ ਡੋਗਰੇ ਦੇ ਵਾਰਸ ਨੇ ਉਹ ਜਿਹੜੇ ਮੈਂ ਕਹੂੰਗਾ ਸ਼ਰਾਰਤੀ ਅਨਸਰ ਨੇ, ਜਿਹੜੇ ਇਸ ਸਮੇਂ ਸਰਕਾਰ ਦੇ ਇਸ਼ਾਰਿਆਂ ਦੇ ਉੱਪਰ ਇੱਕ ਪੰਥਕ ਸੋਚ ਨੂੰ, ਪੰਥਕ ਧਿਰ ਨੂੰ ਖੋਰੂ ਲਾਉਣ ਦੀ ਖਾਤਰ ਇਹ ਸਾਰਾ ਕੁਝ ਕਰ ਰਹੇ ਨੇ। ਤੇ ਦੂਸਰੇ ਪਾਸੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਵਾਰਸ ਭਾਈ ਅਮ੍ਰਿਤਪਾਲ ਸਿੰਘ ਹੋਰੀ ਨੇ ਤੇ ਜਿਹੜੇ ਉਹਨਾਂ ਦੇ ਸਾਥੀ ਨੇ ਡਿਬਰੂਗੜ੍ਹ ਵਿਖੇ ਅੰਮ੍ਰਿਤਸਰ ਵਿੱਚ, ਜਿਹੜੇ ਕਿ ਇਸ ਸਮੇਂ ਕੌਮ ਦੀ ਖਾਤਰ ਜੇਲ੍ਹਾਂ ਦੇ ਵਿੱਚ ਬੈਠੇ ਨੇ। ਪਰ ਇਸ ਸਾਰੀ ਚੀਜ਼ ਦਾ ਨਿਤਾਰਾ ਆਪ ਹੀ ਹੋ ਜਾਣਾ ਹੈ ਜੋ ਮਹਾਰਾਜ ਨੇ ਇਹਨਾਂ ਦਾ ਜਿਹੜੇ ਇਹ ਸ਼ਰਾਰਤੀ ਅਨਸਰ ਨੇ ਇਹਨਾਂ ਦਾ ਪਰਦਾ ਫਾਸ਼ ਕਰ ਦੇਣਾ ਹੈ। ਤੇ ਛੇਤੀ ਹੀ ਇਹਨਾਂ ਸਾਰਿਆਂ ਨੂੰ ਜੋ ਕੌਮ ਦੀ ਕਟਹਿਰੇ ਵਿੱਚ, ਕੌਮ ਦੀ ਕਚਹਿਰੀ ਦੇ ਵਿੱਚ ਪੇਸ਼ ਕਰਾਂਗੇ ਤੇ ਫਿਰ ਕੌਮ ਨੇ ਨਿਤਾਰਾ ਕਰਨਾ ਹੈ ਵੀ ਇਹਨਾਂ ਸਾਰਿਆਂ ਨੇ ਇਹ ਝੂਠਾ ਜਿਹੜਾ ਬਿਰਤਾਂਤ ਹੈ ਕਿਉਂ ਰਚਿਆ। ਤਾਂ ਸਾਰਿਆਂ ਨੂੰ ਬੇਨਤੀ ਹੈ ਸਮੁੱਚੇ ਪੰਜਾਬ ਵਾਸੀਆਂ ਨੂੰ, ਆਪਾਂ ਇਹਨਾਂ ਪ੍ਰੋਪੇਗੈਂਡਾ ਤੋਂ, ਝੂਠੇ ਨੈਰੇਟਿਵ ਤੋਂ ਸੁਚੇਤ ਰਹੀਏ ਤੇ ਜਿਹੜੇ ਕੌਮੀ ਹਿੱਤ ਦੇ ਵਿੱਚ ਨੇ ਆਪਦੇ ਸਾਰੇ ਕਾਰਜਾਂ ਨੂੰ ਸੰਪੂਰਨ ਕਰਦੇ ਰਹੀਏ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।